ਤੇ ਆਖਿਰਕਾਰ ਕੱਲ ਪੰਜਾਬ ਦਾ ਬਜਟ ਪੇਸ਼ ਕਰ ਦਿੱਤਾ ਗਿਆ। ਵਿੱਤੀ ਸਾਲ ਵੀਹ ਸੌ ਚੌਵੀ ਤੇ ਪੱਚੀ ਵਾਸਤੇ ਬਜਟ ਪੇਸ਼ ਕਰ ਦਿੱਤਾ ਗਿਆ ਹੈ ਤੇ ਬਜਟ ਦੋ ਲੱਖ ਚਾਰ ਹਜ਼ਾਰ ਤੇ ਨੌ ਸੌ ਅਠਾਰਾਂ ਕਰੋੜ ਰੁਪਏ ਦਾ ਬਜਟ ਦੱਸਿਆ ਜਾ ਰਿਹਾ ਹੈ ਤੇ ਇਸ ਬਜਟ ਦੇ ਵਿੱਚ ਸਿਹਤ, ਸਿੱਖਿਆ ਤੇ ਖੇਤੀਬਾੜੀ ਨੂੰ ਤਰਜੀਹ ਦੇਣ ਦਾ ਦਾਅਵਾ ਕੀਤਾ ਗਿਆ। ਇਹ ਇੰਨਾ ਜ਼ਿਆਦਾ ਬਜਟ ਜਿਹੜਾ ਪੇਸ਼ ਕੀਤਾ ਗਿਆ, ਇਹ ਪਿਛਲੀ ਵਾਰ ਦੇ ਬਜਟ ਨਾਲੋਂ ਤਿੰਨ ਫੀਸਦੀ ਜ਼ਿਆਦਾ ਹੈ। ਦੂਜੀ ਗੱਲ, ਹਾਲ ਹੀ ਦੇ ਵਿੱਚ ਦਿੱਲੀ ਦਾ ਬਜਟ ਪੇਸ਼ ਕੀਤਾ ਜਾਂਦਾ ਆ ਸੀਐਮ ਅਰਵਿੰਦ ਕੇਜਰੀਵਾਲ ਵੱਲੋਂ, ਵਿੱਤ ਮੰਤਰੀ ਆਤਸ਼ੀ ਦੇ ਵੱਲੋਂ ਇਹ ਬਜਟ ਪੇਸ਼ ਕੀਤਾ ਜਾਂਦਾ। ਅਜੇ ਕੁਝ ਹੀ ਦਿਨ ਪਹਿਲਾਂ ਇਹ ਬਜਟ ਪੇਸ਼ ਹੋਇਆ ਸੀ। ਦਿੱਲੀ ਵਾਸਤੇ ਛਿਹੱਤਰ ਹਜ਼ਾਰ ਕਰੋੜ ਰੁਪਏ ਦਾ ਬਜਟ ਪੇਸ਼ ਹੁੰਦਾ ਹੈ। ਪੰਜਾਬ ਦਾ ਅੱਜ ਬਜਟ ਪੇਸ਼ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ। ਵਿੱਤੀ ਸਾਲ ਵੀਹ ਸੌ ਚੌਵੀ ਪੱਚੀ ਦੇ ਵਾਸਤੇ ਇਹ ਬਜਟ ਪੇਸ਼ ਕੀਤਾ ਗਿਆ ਤੇ ਇਸ ਬਜਟ ਦੇ ਵਿੱਚ ਜੋ ਅੰਕੜਾ ਸਾਹਮਣੇ ਆਇਆ ਉਹ ਕਹਿੰਦਾ ਹੈ ਕਿ ਦੋ ਲੱਖ ਚਾਰ ਹਜ਼ਾਰ ਨੌ ਸੌ ਅਠਾਰਾਂ ਕਰੋੜ ਰੁਪਏ ਦਾ ਬਜਟ ਜਿਹੜਾ ਆ ਉਹ ਪੇਸ਼ ਕੀਤਾ ਗਿਆ ਆ। ਪਰ ਇਸ ਬਜਟ ਦੇ ਵਿੱਚ ਵਿਵਾਦ ਵੱਧ ਗਏ ਨੇ। ਇਸ ਬਜਟ ਦੇ ਆਉਣ ਸਾਰ ਜਿੱਥੇ ਦਾਅਵਾ ਕੀਤਾ ਗਿਆ ਕਿ ਸਿੱਖਿਆ, ਸਿਹਤ ਅਤੇ ਖੇਤੀਬਾੜੀ ਨੂੰ ਤਰਜੀਹ ਦਿੱਤੀ ਗਈ ਹੈ, ਉੱਥੇ ਦੂਜੇ ਪਾਸੇ ਵਿਰੋਧੀ ਧਿਰਾਂ ਦੇ ਵੱਲੋਂ ਸਿੱਧੇ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ ਗਏ ਨੇ ਕਿ ਪੰਜਾਬ ਸਰਕਾਰ ਹੁਣ ਅਠੱਤੀ ਹਜ਼ਾਰ ਕਰੋੜ ਰੁਪਏ ਦੇ ਕਰੀਬ ਇੱਕ ਹੋਰ ਕਰਜ਼ ਲੈਣ ਲਈ ਤਿਆਰ ਹੈ ਔਰ ਇਸ ਕਰਜ਼ ਦੇ ਨਾਲ ਨਾਲ ਦੋ ਹਜ਼ਾਰ ਪੱਚੀ ਆਉਣ ਤੱਕ ਪੰਜਾਬ ਉੱਤੇ ਕੁੱਲ ਕਰਜ਼ਾ ਜਿਹੜਾ ਆ ਉਹ ਉਹ ਤਿੰਨ ਦਸ਼ਮਲਵ ਸੱਤ ਲੱਖ ਕਰੋੜ ਰੁਪਏ ਦਾ ਹੋ ਜਾਵੇਗਾ। ਯਾਨੀ ਕਿ ਜਿਹੜਾ ਵਿਰਾਸਤੀ ਖਰਚਾ ਪਹਿਲਾਂ ਢਾਈ ਲੱਖ ਕਰੋੜ ਮਿਲਿਆ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਉਸ ਦੇ ਵਿੱਚ ਵੀ ਹੁਣ ਇਜ਼ਾਫਾ ਹੋ ਗਿਆ। ਵਿਰੋਧੀ ਪਾਰਟੀਆਂ ਸਿੱਧੇ ਇਲਜ਼ਾਮ ਲਾ ਰਹੀਆਂ ਨੇ ਕਿ ਇਹ ਖਰਚਾ, ਇਹ ਕਰਜ਼ ਜਿਹੜਾ ਆ ਉਹ ਦੋ ਹਜ਼ਾਰ ਪੱਚੀ ਤੱਕ ਆਉਂਦੇ ਆਉਂਦੇ ਤਿੰਨ ਦਸ਼ਮਲਵ ਸੱਤ ਲੱਖ ਕਰੋੜ ਤੱਕ ਪਹੁੰਚ ਜਾਵੇਗਾ, ਜਿਸ ਦੇ ਨਾਲ ਪੰਜਾਬ ਕਰਜ਼ੇ ਦੇ ਭਾਰ ਹੇਠ ਡੁੱਬ ਜਾਵੇਗਾ, ਉਹਦੇ ਥੱਲੇ ਦੱਬ ਜਾਵੇਗਾ ਔਰ ਉਹਦੇ ਨਾਲ ਪੰਜਾਬ ਦੇ ਵਿੱਤੀ ਹਾਲਾਤਾਂ ਨੂੰ ਗੰਭੀਰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਖੈਰ, ਇਹ ਉਹ ਚੀਜ਼ਾਂ ਨੇ ਜੋ ਵਿਰੋਧੀ ਧਿਰਾਂ ਨੇ ਇਲਜ਼ਾਮ ਲਾਈਆਂ ਨੇ। ਪਰ ਦੂਜੇ ਪਾਸੇ ਵਿੱਤੀ ਵਿਭਾਗ ਦੀ ਗੱਲ ਕਰੀਏ, ਵਿੱਤ ਮੰਤਰੀ ਦੀ ਗੱਲ ਕਰੀਏ, ਹਰਪਾਲ ਚੀਮਾ ਦੀ ਗੱਲ ਕਰੀਏ, ਤਾਂ ਉਹਨਾਂ ਨੇ ਬਜਟ ਦੇ ਵਿੱਚ ਵੱਡੇ ਦਾਅਵੇ ਕੀਤੇ ਨੇ, ਖਾਸ ਕਰਕੇ ਸਿਹਤ, ਸਿੱਖਿਆ ਅਤੇ ਖੇਤੀਬਾੜੀ ਨੂੰ ਲੈ ਕੇ। ਇਹਨਾਂ ਤਿੰਨਾਂ ਫੋਰਮਸ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜਾਗਰਤੀ ਲਿਆਉਣ ਦੀ ਗੱਲ ਕੀਤੀ ਗਈ ਹੈ ਔਰ ਇਸ ਨਵੇਂ ਬਜਟ ਦੇ ਆਧਾਰ ਦੇ ਉੱਤੇ ਕਿਹਾ ਗਿਆ ਕਿ ਇਹਨਾਂ ਦੇ ਵਿੱਚੋਂ ਵੱਡਾ ਹਿੱਸਾ ਇਹਨਾਂ ਮਸਲਿਆਂ ਦੇ ਉੱਤੇ ਵਰਤਿਆ ਜਾਵੇਗਾ। ਉਹ ਕਿਸ ਤਰ੍ਹਾਂ ਵਰਤਿਆ ਜਾਵੇਗਾ, ਤੁਹਾਨੂੰ ਉਹ ਵੀ ਦੱਸਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਿੱਖਿਆ ਖੇਤਰ ਦੀ, ਤੇ ਸਿੱਖਿਆ ਖੇਤਰ ਦੇ ਵਿੱਚ ਜਿਹੜਾ ਬਜਟ ਰੱਖਿਆ ਗਿਆ, ਜਿਹੜਾ ਬਜਟ ਅਲਾਟ ਕੀਤਾ ਗਿਆ, ਉਹ ਕੁੱਲ ਬਜਟ ਦਾ ਗਿਆਰਾਂ ਤੋਂ ਬਾਰਾਂ ਫੀਸਦੀ ਦੇ ਵਿੱਚ ਹਿੱਸਾ ਆਉਂਦਾ ਆ, ਜੋ ਖਾਸ ਕਰਕੇ ਸਿੱਖਿਆ ਖੇਤਰ ਦੇ ਵਾਸਤੇ ਰੱਖਿਆ ਗਿਆ। ਇਸ ਦੇ ਵਿੱਚ ਜੋ ਅੰਕੜੇ ਕਹਿੰਦੇ ਨੇ ਉਸ ਮੁਤਾਬਕ ਸੋਲਾਂ ਤੋਂ ਸਾਢੇ ਸੋਲਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਆ ਉਹ ਸਿੱਖਿਆ ਖੇਤਰ ਦੇ ਵਾਸਤੇ ਵੱਖਰਾ ਰੱਖਿਆ ਗਿਆ। ਤੇ ਇਸ ਵਿੱਚ ਵੀ ਇੱਕ ਬਾਈਫਰਕੇਸ਼ਨ ਸਾਹਮਣੇ ਆਉਂਦੀ ਹੈ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਸੀ, ਉਹਨਾਂ ਦੇ ਵਿੱਚ ਇੱਕ ਸੌ ਕਰੋੜ ਰੁਪਏ ਦਾ ਹੁਣ ਵੱਖਰਾ ਬਜਟ ਰੱਖਿਆ, ਯਾਨੀ ਕਿ ਇੱਕ ਵੱਖਰਾ ਖਰਚ ਸਕੂਲ ਆਫ ਐਮੀਨੈਂਸਸ ਬਾਰੇ ਰੱਖਿਆ, ਜਿਹੜਾ ਲੰਘੇ ਸਾਲ ਦੋ ਸੌ ਕਰੋੜ ਸੀਗਾ, ਉਸ ਨੂੰ ਹੁਣ ਘਟਾ ਕੇ ਇੱਕ ਸੌ ਕਰੋੜ ਕਰ ਦਿੱਤਾ ਗਿਆ। ਪਰ ਦੂਜੇ ਪਾਸੇ ਸਿੱਖਿਆ ਵਿਭਾਗ ਦੇ ਵਾਸਤੇ, ਸਿੱਖਿਆ ਦੇ ਖਰਚਿਆਂ ਦੇ ਵਾਸਤੇ ਛੇ ਸੋਲਾਂ ਤੋਂ ਸਾਢੇ ਸੋਲਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਉਹ ਅਲੱਗਾ ਰੱਖ ਦਿੱਤਾ ਗਿਆ, ਜਿਹੜਾ ਪੂਰੇ ਬਜਟ ਦਾ ਗਿਆਰਾਂ ਤੋਂ ਬਾਰਾਂ ਫੀਸਦੀ ਤੱਕ ਦਾ ਹਿੱਸਾ ਜਿਹੜਾ ਉਹ ਦੱਸਿਆ ਜਾ ਰਿਹਾ, ਯਾਨੀ ਕਿ ਗਿਆਰਾਂ ਸਾਢੇ ਗਿਆਰਾਂ ਤੋਂ ਬਾਰਾਂ ਦੇ ਵਿੱਚ ਵਿੱਚ ਜਿਹੜਾ ਹਿੱਸਾ ਆਉਂਦਾ ਆ ਬਜਟ ਦਾ, ਉਹ ਸਿੱਖਿਆ ਵਿਭਾਗ ਦਾ ਬਜਟ ਜਿਹੜਾ ਉਹ ਰੱਖਿਆ ਗਿਆ। ਦੂਜੀ ਗੱਲ ਕਰੀਏ ਸਿਹਤ ਵਿਭਾਗ ਦੀ, ਤੇ ਸਿਹਤ ਵਿਭਾਗ ਵਾਸਤੇ ਵੀ ਧਿਆਨ ਰੱਖਿਆ ਗਿਆ, ਖਾਸ ਧਿਆਨ ਰੱਖਿਆ ਗਿਆ। ਪੰਜ ਹਜ਼ਾਰ ਦੋ ਸੌ ਚੌਂਹਠ ਕਰੋੜ ਰੁਪਈਆ ਜਿਹੜਾ ਆ ਉਹ ਸਿਹਤ ਵਿਭਾਗ ਦੇ ਵਾਸਤੇ ਰੱਖਿਆ ਗਿਆ ਹੈ। ਖਾਸ ਕਰਕੇ ਇਸ ਪੂਰੇ ਬਜਟ ਦੇ ਵਿੱਚੋਂ ਇੱਕ ਵੱਡੀ ਐਲੋਕੇਸ਼ਨ ਹੈਗੀ ਹੈ, ਤਿੰਨ ਇਸ਼ਾਰੀਆ ਪਚਵੰਜਾ ਫੀਸਦੀ ਹਿੱਸਾ ਜਿਹੜਾ ਆ ਉਹ ਸਿਹਤ ਵਿਭਾਗ ਦੇ ਵੱਲੋਂ ਵਰਤਿਆ ਜਾਵੇਗਾ। ਖਾਸ ਤੌਰ ਦੇ ਉੱਤੇ ਸਿਹਤ ਵਿਭਾਗ ਜਿਹੜਾ ਆ ਉਸ ਨੂੰ ਅਲਾਟ ਕੀਤਾ ਗਿਆ ਤਾਂ ਕਿ ਪੰਜਾਬ ਦੇ ਅੰਦਰ ਸਿਹਤ ਸਹੂਲਤਾਂ ਜਿਹੜੀਆਂ ਨੇ ਹੋਰ ਚੰਗੀਆਂ ਬਣਾਈਆਂ ਜਾ ਸਕਣ। ਹਾਲਾਂਕਿ ਇਹ ਜਿਹੜਾ ਖਰਚ ਹੈਗਾ ਉਹ ਥੋੜਾ ਹੋਰ ਵਧਾਇਆ ਜਾ ਸਕਦਾ ਸੀ, ਸਿਹਤ ਦੇ ਉੱਤੇ ਥੋੜਾ ਹੋਰ ਖਰਚ ਕੀਤਾ ਜਾ ਸਕਦਾ ਸੀ, ਪਰ ਫਿਲਹਾਲ ਸਿਹਤ ਦੇ ਮੱਦੇਨਜ਼ਰ ਜਿਹੜਾ ਖਰਚ ਹੈ ਉਹ ਅਲਾਟ ਕਰ ਦਿੱਤਾ ਗਿਆ। ਪੰਜ ਹਜ਼ਾਰ ਦੋ ਸੌ ਚੌਂਹਠ ਕਰੋੜ ਰੁਪਏ ਜਿਹੜੇ ਨੇ ਉਹ ਸਿਹਤ ਸਹੂਲਤਾਂ ਦੇ ਵਾਸਤੇ ਰੱਖੇ ਗਏ ਨੇ। ਖੇਤੀਬਾੜੀ ਦੀ ਗੱਲ ਕਰੀਏ ਤਾਂ ਖੇਤੀਬਾੜੀ ਦੇ ਵਿੱਚ ਤੇਰਾਂ ਹਜ਼ਾਰ ਸੱਤ ਸੌ ਛਿਆਸੀ ਕਰੋੜ ਰੁਪਏ ਦਾ ਜਿਹੜਾ ਬਜਟ ਹੈ ਉਹ ਖੇਤੀਬਾੜੀ ਦੇ ਵਾਸਤੇ ਵੱਖਰਾ ਰੱਖਿਆ ਗਿਆ। ਤੇ ਇਸ ਦੇ ਵਿੱਚ ਵੀ ਜੇ ਗੱਲ ਕਰੀਏ ਖੇਤੀਬਾੜੀ ਸੰਬੰਧੀ ਸਬਸਿਡੀ ਦੀ, ਤਾਂ ਉਸ ਦੇ ਵਿੱਚ ਵੀ ਨੌ ਹਜ਼ਾਰ ਤਿੰਨ ਸੌ ਇਕੱਤੀ ਕਰੋੜ ਰੁਪਇਆ ਜਿਹੜਾ ਆ ਉਹ ਖੇਤੀਬਾੜੀ ਸੰਬੰਧੀ ਸਬਸਿਡੀਆਂ ਦੇ ਵਾਸਤੇ ਰੱਖਿਆ ਗਿਆ। ਕਿਸਾਨਾਂ ਦੇ ਵਾਸਤੇ ਵੱਡੀ ਸਹੂਲਤ ਹੈ। ਹਾਲਾਂਕਿ ਸੁਨੀਲ ਜਾਖੜ ਇਸ ਗੱਲ ਦਾ ਵਿਰੋਧ ਕਰ ਰਹੇ ਨੇ ਕਿ ਮੌਜੂਦਾ ਸਰਕਾਰ ਨੇ ਕਿਸਾਨੀ ਵਾਸਤੇ ਕੱਖ ਵੀ ਨਹੀਂ ਰੱਖਿਆ। ਇਸ ਸਾਲ ਦੇ ਬਜਟ ਦੇ ਵਿੱਚ ਕਿਸਾਨੀ ਵਾਸਤੇ ਤੇਰਾਂ ਹਜ਼ਾਰ ਸੱਤ ਸੌ ਛਿਆਸੀ ਕਰੋੜ ਰੁਪਏ ਜਿਹੜੇ ਨੇ ਉਹ ਰੱਖੇ ਗਏ ਨੇ, ਤੇ ਉਹਦਾ ਅਲੱਗਾ ਜਿਹੜੇ ਕਿਸਾਨ ਨੇ ਉਹਨਾਂ ਨੂੰ ਦਿੱਤੀ ਸਬਸਿਡੀਆਂ ਦੇ ਵਾਸਤੇ ਨੌ ਹਜ਼ਾਰ ਤਿੰਨ ਸੌ ਇਕੱਤੀ ਕਰੋੜ ਰੁਪਈਆ ਇੱਕ ਅਲੱਗਾ ਬਜਟ ਬਣਾ ਕੇ ਰੱਖਿਆ ਗਿਆ ਹੈ, ਜਿਸ ਦੇ ਵਿੱਚ ਕਿਸਾਨਾਂ ਨੂੰ ਸਬਸਿਡੀਆਂ ਦਿੱਤੀਆਂ ਜਾਣਗੀਆਂ। ਇਸ ਪੂਰੇ ਮਾਮਲੇ ਨੂੰ ਲੈ ਕੇ ਇਹ ਤਿੰਨ ਵੱਡੇ ਖੇਤਰ ਸਿੱਖਿਆ, ਸਿਹਤ ਤੇ ਖੇਤੀਬਾੜੀ, ਇਹਨਾਂ ਦੇ ਉੱਤੇ ਵਿਸ਼ੇਸ਼ ਧਿਆਨ ਦਿੱਤਾ ਗਿਆ। ਇਸ ਤੋਂ ਅਲੱਗਾ ਨੌ ਸੌ ਤੋਂ ਇੱਕ ਹਜ਼ਾਰ ਕਰੋੜ ਦੇ ਵਿੱਚ ਵਿੱਚ ਜਿਹੜੀ ਹੈ ਉਹ ਰਕਮ ਰੱਖੀ ਗਈ ਹੈ ਖੇਤੀ ਅਤੇ ਨੌਜਵਾਨਾਂ ਦੀ ਸੁਰੱਖਿਆ ਵਾਸਤੇ, ਨੌਜਵਾਨਾਂ ਦੇ ਵਿਕਾਸ ਵਾਸਤੇ। ਇਹ ਉਹਨਾਂ ਦੇ ਵਾਸਤੇ ਜਿਹੜਾ ਬਜਟ ਹੈ ਉਹ ਅਲਾਟ ਕੀਤਾ ਗਿਆ, ਖਾਸ ਕਰਕੇ ਨੌਜਵਾਨਾਂ ਵਾਸਤੇ ਕੀਤਾ ਗਿਆ। ਖੇਡਾਂ ਦੇ ਵਾਸਤੇ ਵੱਖਰੀ ਵਿਵਸਥਾ ਕੀਤੀ ਗਈ ਹੈ। ਦਰਅਸਲ ਇਸ ਪੂਰੇ ਮਾਮਲੇ ਨੂੰ ਲੈ ਕੇ ਜਿਹੜਾ ਬਜਟ ਹੈ ਉਹ ਜਦੋਂ ਪੇਸ਼ ਹੁੰਦਾ ਹੈ ਤਾਂ ਉਸ ਤੋਂ ਬਾਅਦ ਹੀ ਵਿਵਾਦ ਖੜਾ ਹੋ ਜਾਂਦਾ। ਵਿਵਾਦ ਇਸ ਹੱਦ ਤੱਕ ਖੜਾ ਹੁੰਦਾ ਹੈ ਕਿ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਮੌਜੂਦਾ ਸਰਕਾਰ ਉੱਤੇ ਸਿੱਧੇ ਨਿਸ਼ਾਨੇ ਸਾਧਦੀਆਂ ਨੇ। ਦਰਅਸਲ ਜੇ ਇਸ ਬਜਟ ਤੋਂ ਅਲੱਗਾ ਇੱਕ ਵੱਖਰੇ ਅੰਕੜੇ ਦੀ ਗੱਲ ਕਰੀਏ ਜਿਸ ਦੇ ਆਧਾਰ ਦੇ ਉੱਤੇ ਦਾਅਵਾ ਕੀਤਾ ਜਾ ਰਿਹਾ ਵਿਰੋਧੀਆਂ ਵੱਲੋਂ ਕਿ ਪੰਜਾਬ ਸਰਕਾਰ ਪੰਜਾਬ ਨੂੰ ਹੋਰ ਕਰਜ਼ੇ ਹੇਠ ਦਬਾਉਣ ਨੂੰ ਤਿਆਰ ਹੈ, ਉਸ ਦੇ ਆਧਾਰ ਦੇ ਉੱਤੇ ਅਠੱਤੀ ਹਜ਼ਾਰ ਕਰੋੜ ਦੇ ਲਗਭਗ ਇੱਕ ਇਹੋ ਜਿਹੀ ਰਕਮ ਹੈਗੀ ਹੈ ਜਿਸ ਦੇ ਆਧਾਰ ਦੇ ਉੱਤੇ ਨਵਾਂ ਲੋਨ ਲੈਣ ਨੂੰ ਤਿਆਰ ਹੈਗੀ ਹੈ ਪੰਜਾਬ ਸਰਕਾਰ। ਨਵਾਂ ਲੋਨ ਲਿਆ ਜਾਵੇਗਾ, ਇਹ ਸਾਫ਼ ਕਿਹਾ ਜਾ ਰਿਹਾ ਹੈ। ਅਠੱਤੀ ਹਜ਼ਾਰ ਤਿੰਨ ਸੌ ਇਕੱਤੀ ਕਰੋੜ ਰੁਪਏ ਦੇ ਕਰੀਬ ਜਿਹੜਾ ਅੰਕੜਾ ਦੱਸਿਆ ਜਾ ਰਿਹਾ ਜਿਸ ਦੇ ਆਧਾਰ ਦੇ ਉੱਤੇ ਨਵਾਂ ਲੋਨ ਲੈਣ ਦੀ ਗੱਲ ਸਾਹਮਣੇ ਆ ਰਹੀ ਹੈ। ਖੈਰ, ਇਸ ਨਵੇਂ ਲੋਨ ਦੇ ਨਾਲ ਪੰਜਾਬ ਦੇ ਅੰਦਰ ਜਿਹੜਾ ਕਰਜ਼ਾ ਹੈਗਾ ਉਹ ਤਿੰਨ ਦਸ਼ਮਲਵ ਸੱਤ ਲੱਖ ਕਰੋੜ ਤੱਕ ਪਹੁੰਚ ਜਾਵੇਗਾ ਦੋ ਹਜ਼ਾਰ ਪੱਚੀ ਆਉਂਦੇ ਆਉਂਦੇ। ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਵਿਰੋਧੀ ਧਿਰਾਂ ਸਿੱਧਾ ਇਲਜ਼ਾਮ ਲਾ ਰਹੀਆਂ ਨੇ। ਦਰਅਸਲ ਜਦੋਂ ਆਮ ਆਦਮੀ ਪਾਰਟੀ ਸੱਤਾ ਸਾਂਭਦੀ ਹੈ ਤੇ ਉਸ ਵੇਲੇ ਪੰਜਾਬ ਦਾ ਜਿਹੜਾ ਕਰਜ਼ਾ ਹੁੰਦਾ ਆ ਉਹ ਦੋ ਦਸ਼ਮਲਵ ਸੱਤ ਲੱਖ ਕਰੋੜ ਦੇ ਕਰੀਬ ਹੁੰਦਾ ਔਰ ਉਸ ਕਰਜ਼ੇ ਦੇ ਵਿੱਚ ਭਾਰੀ ਇਜ਼ਾਫਾ ਦੇਖਣ ਨੂੰ ਮਿਲਦਾ ਹੈ, ਜਿਸ ਤੋਂ ਬਾਅਦ ਇਸ ਸਾਲ ਦੀ ਸ਼ੁਰੂਆਤ ਤੱਕ ਆਉਂਦੇ ਆਉਂਦੇ ਪੰਜਾਬ ਦਾ ਜਿਹੜਾ ਕਰਜ਼ਾ ਆ ਉਸ ਦੇ ਵਿੱਚ ਉਨਾਹਠ ਹਜ਼ਾਰ ਕਰੋੜ ਤੱਕ ਦਾ ਵਾਧਾ ਹੋ ਜਾਂਦਾ। ਉਨਾਹਠ ਹਜ਼ਾਰ ਕਰੋੜ ਤੱਕ ਦਾ ਜਿਹੜਾ ਵਾਧਾ ਹੋਇਆ, ਇਸ ਤੋਂ ਬਾਅਦ ਹੁਣ ਦੁਬਾਰਾ ਅਠੱਤੀ ਹਜ਼ਾਰ ਕਰੋੜ ਤੱਕ ਦਾ ਵਾਧਾ ਹੁੰਦਾ ਨਜ਼ਰ ਆਉਣ ਲੱਗਿਆ, ਜਿਸ ਤੋਂ ਬਾਅਦ ਹੁਣ ਹਾਲਾਤ ਹੋਰ ਗੰਭੀਰ ਹੋ ਸਕਦੇ ਨੇ ਪੰਜਾਬ ਵਾਸਤੇ। ਵਿਰੋਧੀ ਧਿਰਾਂ ਇਸ ਉੱਤੇ ਨਿਸ਼ਾਨੇ ਸਾਧ ਰਹੀਆਂ, ਪਰ ਦੂਜੇ ਪਾਸੇ ਸੀਐਮ ਭਗਵੰਤ ਮਾਨ ਦਾ ਇਹ ਸਿੱਧਾ ਕਹਿਣਾ ਆ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਸਿੱਧਾ ਕਹਿਣਾ ਕਿ ਇਹ ਬਜਟ ਜਿਹੜਾ ਪੰਜਾਬ ਦੇ ਵਾਸਤੇ, ਪੰਜਾਬ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਵਾਸਤੇ ਲਾਭਦਾਇਕ ਹੋਵੇਗਾ। ਪੰਜਾਬ ਦਾ ਨਵਾਂ ਬਜਟ ਆ ਚੁੱਕਿਆ ਹੈ। ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਕਿਸਾਨਾਂ ਨੂੰ, ਕਿਉਂਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਲਗਾਤਾਰ ਜਿੱਥੇ ਕੇਂਦਰ ਦੇ ਉੱਤੇ ਨਿਸ਼ਾਨੇ ਸਾਧ ਰਹੀਆਂ ਸੀ, ਉੱਥੇ ਹੀ ਉਹਨਾਂ ਨੂੰ ਉਮੀਦ ਪੰਜਾਬ ਸਰਕਾਰ ਤੋਂ ਵੀ ਸੀ ਕਿ ਪੰਜਾਬ ਸਰਕਾਰ ਵੀ ਆਉਂਦੇ ਬਜਟ ਦੇ ਵਿੱਚ ਉਹਨਾਂ ਦਾ ਪੱਲਾ ਫੜੇਗੀ। ਪਰ ਆਖਿਰਕਾਰ ਹੁਣ ਇਸ ਮਾਮਲੇ ਦੇ ਵਿੱਚ ਵੀ ਸਰਕਾਰ ਨੇ ਇੱਕ ਵੱਡਾ ਬਜਟ, ਬਜਟ ਦੇ ਵਿੱਚੋਂ ਇੱਕ ਵੱਡਾ ਹਿੱਸਾ ਜਿਹੜਾ ਹੈ ਉਹ ਖੇਤੀਬਾੜੀ ਦੇ ਵਾਸਤੇ ਅਲੱਗਾ ਰੱਖ ਦਿੱਤਾ ਗਿਆ। ਔਰ ਨਾ ਸਿਰਫ ਖੇਤੀਬਾੜੀ ਵਾਸਤੇ ਜਿਹੜਾ ਵੱਖਰਾ ਬਜਟ ਰੱਖਿਆ ਉਹਦੀ ਗੱਲ ਹੈ, ਸਗੋਂ ਉਸ ਤੋਂ ਇਲਾਵਾ ਕਿਸਾਨਾਂ ਦੀ ਸਬਸਿਡੀ ਅਤੇ ਕਿਸਾਨਾਂ ਦੀ ਖੇਤੀ ਦੀ ਸਾਂਭ ਸੰਭਾਲ, ਉਸ ਦਾ ਵੀ ਧਿਆਨ ਜਿਹੜਾ ਆ ਉਹ ਮੁਕੰਮਲ ਤੌਰ ਦੇ ਉੱਤੇ ਰੱਖਿਆ ਗਿਆ। ਕਿਸਾਨਾਂ ਦੇ ਵੱਲੋਂ ਹੁਣ ਸ਼ਾਇਦ ਕੋਈ ਸ਼ੱਕ ਦੀ ਗੁੰਜਾਇਸ਼ ਨਹੀਂ ਰਹਿ ਜਾਵੇਗੀ। ਪਰ ਦੂਜੇ ਪਾਸੇ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਜ਼ਰੂਰ ਇਲਜ਼ਾਮ ਲਾ ਰਹੀਆਂ ਨੇ ਨਵੇਂ ਬਜਟ ਦੇ ਵਿੱਚ ਪੰਜਾਬ ਨੂੰ ਫਿਲਹਾਲ ਇਹ ਸਭ ਕੁਝ ਦਿੱਤਾ ਜਾ ਰਿਹਾ ਔਰ ਇਸ ਤੋਂ ਅਲੱਗਾ ਹੋਰ ਸਭ ਕੁਝ ਪੰਜਾਬ ਨੂੰ ਦੇਣ ਦੀ, ਪੰਜਾਬ ਤੱਕ ਪਹੁੰਚਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋ ਵੀ ਹੋਏਗਾ ਇਸ ਤੋਂ ਬਾਅਦ ਕਿਸ ਤਰ੍ਹਾਂ ਇਹਨੂੰ ਅਲਾਟ ਕੀਤਾ ਜਾਂਦਾ ਹੈ, ਕਿਸ ਤਰ੍ਹਾਂ ਆਉਣ ਵਾਲਾ ਇਹ ਵਿੱਤੀ ਸਾਲ ਲੰਘਦਾ ਆ, ਉਹ ਇਸ ਸਾਲ ਨੂੰ ਹੰਢਾਉਣ ਤੋਂ ਬਾਅਦ ਪਤਾ ਲੱਗੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.